ਸਤਿ ਸ੍ਰੀ ਅਕਾਲ ਜੀ। ਅੱਜ ਅਸੀਂ ਗੱਲ ਕਰਾਂਗੇ ਮੰਤਰ ਦੀ ਸ਼ਕਤੀ ਨੂੰ ਲੈ ਕੇ, ਮੰਤਰ ਦੇ ਵਿਗਿਆਨ ਨੂੰ ਲੈ ਕੇ ਔਰ ਇਨਸਾਨੀ ਸਰੀਰ ਨਾਲ ਇਹਦੇ ਸੰਬੰਧ ਨੂੰ ਲੈ ਕੇ। ਸਾਡੇ ਕੋਲ ਪੁਰਾਤਨ ਸੰਸ਼ੋਧਨ, ਪੁਰਾਤਨ ਖੋਜਾਂ ਇਹਦੇ ਬਾਰੇ ਕੀ ਕਹਿੰਦੀਆਂ, ਹੁਣ ਦਾ ਵਿਗਿਆਨ ਇਹਦੇ ਬਾਰੇ ਕੀ ਕਹਿੰਦਾ। ਗਿਆਨ ਦੀ ਜਿਹੜੀ ਦੌਲਤ ਹੈ, ਉਹਦੇ ਕੋਲ ਹੀ ਅਨੁਭਵ ਦਾ ਸਰਮਾਇਆ ਹੁੰਦਾ। ਅਨੁਭਵ ਗਿਆਨ ਦੀ ਦੌਲਤ ਬਿਨਾਂ ਕਮਾਏ ਨਹੀਂ ਜਾ ਸਕਦੇ। ਔਰ ਗਿਆਨ ਜਦੋਂ ਸਾਡਾ ਕੁਝ ਇਸ ਕਿਸਮ ਦਾ ਹੋ ਜੇ, ਜਾਂ ਅਸੀਂ ਭ੍ਰਮਿਤ ਹੋ ਜਾਈਏ, ਜਾਂ ਸਾਨੂੰ ਮਾੜੇ ਕਰਮ ਹਜਮ ਹੋਣ ਲੱਗ ਜਾਣ, ਤੇ ਮਹਾਰਾਜ ਉਹਦੇ ਬਾਰੇ ਮੈਂ ਬਹੁਤ ਵਾਰ ਕਹਿੰਦਾ, ਮਹਾਰਾਜ ਉਹਦੇ ਬਾਰੇ ਦੱਸਦੇ ਆ ਵੀ ਜਿਹੜਾ ਅੱਤ ਤੋਂ ਜ਼ਿਆਦਾ ਮੋਹ ਹੈ, ਉਹ ਸਾਨੂੰ ਸੂਰ ਦੀ ਜੂਨ 'ਚ ਸੁੱਟ ਦਿੰਦਾ। ਹਰ ਇਨਸਾਨ ਜਿਹੜਾ ਜਿਉਂਦਾ ਇਨਸਾਨ ਹੈ, ਸਾਡਾ ਪੁਰਾਤਨ ਧਰਮਾਂ ਦਾ ਵਿਗਿਆਨ ਕਹਿੰਦਾ ਚਾਰ ਮੰਤਰ ਦੀਆਂ ਅਵਸਥਾਵਾਂ ਹੁੰਦੀਆਂ ਔਰ ਚਾਰੋਂ ਦੀਆਂ ਚਾਰੋਂ ਇਨਸਾਨ ਤੇ ਕੰਮ ਕਰਦੀਆਂ। ਕਿਸ ਤਰ੍ਹਾਂ ਕੰਮ ਕਰਦੀਆਂ ਔਰ ਇਨਸਾਨ ਕਿਸ ਤਰ੍ਹਾਂ ਜਲਦੀ ਤੋਂ ਜਲਦੀ ਇਹਦੇ ਫਾਇਦਿਆਂ ਨਾਲ ਜੁੜ ਸਕਦਾ, ਇਹਦੇ ਤੇ ਅੱਜ ਹੁਣ ਤੱਕ ਦੇ ਦੌਰ ਦਾ ਜਿਹੜਾ ਹੁਣ ਤੱਕ ਜਿੱਥੇ ਵਿਗਿਆਨ ਖੜ੍ਹਾ, ਇਹਦੀਆਂ ਦੋਨੋਂ ਤਿੰਨੋਂ ਸਟੇਜਾਂ ਦੇ ਉੱਪਰ ਉਹਦੀ ਅੱਛੀ ਪਕੜ ਹੈ। ਮਨੋਵਿਗਿਆਨ ਇਹਦੇ ਬਾਰੇ, ਇਹ ਚਾਰੋਂ ਅਵਸਥਾ ਤੇ ਅਸੀਂ ਬਹੁਤ ਹੀ ਸਿੰਪਲ ਭਾਸ਼ਾ ਦੇ ਵਿੱਚ ਗੱਲ ਕਰਾਂਗੇ। ਔਰ ਜਿਉਂਦੇ ਇਨਸਾਨ ਬਾਰੇ ਮੈਂ ਗੱਲ ਕਰ ਹੀ ਲਈ ਪਹਿਲਾਂ, ਆਪ ਜੀ ਨੂੰ ਦੱਸ ਹੀ ਦਿੱਤਾ ਵੀ ਮੰਤਰ ਦੀਆਂ ਚਾਰੋਂ ਹੀ ਅਵਸਥਾ ਉਹਦੇ ਤੇ ਅਸਰ ਕਰ ਰਹੀਆਂ ਹੁੰਦੀਆਂ। ਇਸ ਤਰ੍ਹਾਂ ਹੀ ਕੋਈ ਸੂਰ ਨਹੀਂ ਬਣ ਜਾਂਦਾ, ਇਸ ਤਰ੍ਹਾਂ ਹੀ ਕੋਈ ਪ੍ਰੇਤ ਨਹੀਂ ਬਣ ਜਾਂਦਾ, ਇਸ ਤਰ੍ਹਾਂ ਹੀ ਕੋਈ ਪਰਮਾਤਮਾ ਨਹੀਂ ਬਣ ਜਾਂਦਾ। ਦੋ ਤਰ੍ਹਾਂ ਦੀ ਐਨਰਜੀ ਜਿਹੜੀ ਹੈ ਸੰਸਾਰ ਤੇ ਮੰਨੀ ਜਾਂਦੀ ਹੈ। ਇੱਕ ਐਨਰਜੀ ਨੂੰ ਅਸੀਂ ਬਲੈਕ ਕਹਿੰਦੇ ਹਾਂ, ਕਾਲੀ ਐਨਰਜੀ, ਔਰ ਇੱਕ ਐਨਰਜੀ ਨੂੰ ਅਸੀਂ ਵਾਈਟ ਕਹਿੰਦੇ ਹਾਂ, ਪ੍ਰਕਾਸ਼। ਦੋਨਾਂ ਦੇ ਅਨੁਭਵ ਹੁੰਦੇ ਨੇ। ਇਹ ਨਹੀਂ ਕਿਹਾ ਜਾ ਸਕਦਾ ਵੀ ਵਾਈਟ ਐਨਰਜੀ ਦਾ ਅਨੁਭਵ ਹੈ ਔਰ ਬਲੈਕ ਐਨਰਜੀ ਦਾ ਨਹੀਂ। ਜਿਹੜਾ ਅਨੁਭਵ ਤੁਹਾਡੇ ਵਿਵੇਕ ਤੋਂ ਬਾਹਰ ਹੈ, ਅਸੀਂ ਗੱਲ ਕਰਾਂਗੇ ਤਿੰਨ ਤਰ੍ਹਾਂ ਦੀ ਮਨ ਦੀ ਅਵਸਥਾ ਹੁੰਦੀ ਹੈ। ਸਾਡੀ ਜ਼ਿੰਦਗੀ ਦੇ ਰਹੱਸ ਨੇ ਜਿਹੜੀਆਂ, ਸਾਡੀ ਜ਼ਿੰਦਗੀ ਦੀਆਂ ਤਾਕਤਾਂ ਨੇ ਜਿਹੜੀਆਂ, ਮੰਤਰ ਵਿਗਿਆਨ ਨੂੰ ਲੈ ਕੇ ਇਹਨਾਂ ਨਾਲ ਸੰਬੰਧਿਤ ਜਿੰਨੇ ਵੀ ਕਿਸਮ ਦੇ ਧਿਆਨ, ਮੈਡੀਟੇਸ਼ਨ ਜੁੜੇ ਆ, ਮਿਊਜ਼ਿਕ ਜੁੜੇ ਆ, ਉਹਨਾਂ ਨੂੰ ਲੈ ਕੇ ਉਹਨਾਂ 'ਤੇ ਅਸੀਂ ਸਪੈਸ਼ਲ ਤਿੰਨ ਤਿੰਨ ਦਿਨਾਂ ਦਾ ਜਿਹੜਾ ਕੋਰਸ ਹੈ, ਕਿਉਂਕਿ ਗਿਆਨ ਨੇ ਹੀ ਅਨੁਭਵ ਬਣਨਾ। ਔਰ ਜਦੋਂ ਤੁਸੀਂ ਕਿੱਧਰ ਕੁਝ ਸਿੱਖਣ ਜਾਂਦੇ ਹੋ ਸ਼ਰਧਾ ਦੇ ਨਾਲ, ਇੱਛਾ ਦੇ ਨਾਲ, ਤੇ ਉਹ ਗਿਆਨ ਅਸਰ ਵੀ ਕਰਦਾ। ਕਿਤੇ ਕਿਸੇ ਗਲਤ ਗਿਆਨ ਦੀ ਗ੍ਰਿਫਤ 'ਚ ਆ ਕੇ ਸਾਡਾ ਇਹ ਜਿਹੜਾ ਮੌਕਾ ਹੈ ਪਿਓਰ ਹੋ ਜਾਣ ਦਾ, ਵਿਸ਼ਾਲ ਹੋ ਜਾਣ ਦਾ, ਪੂਰੀ ਕਾਇਨਾਤ ਨਾਲ ਇੱਕ ਹੋ ਜਾਣ ਦਾ, ਉਹ ਕਿਤੇ ਕਿਸੇ ਛੋਟੇ ਜਿਹੇ ਪਸ਼ੂ ਪੰਛੀ 'ਚ ਕਨਵਰਟ ਨਾ ਹੋ ਜੇ। ਇਹ ਸਾਰੇ ਕੁਝ ਤੋਂ ਬਚਾਉਂਦੀ ਹੈ ਸਾਨੂੰ ਮੰਤਰ ਸ਼ਕਤੀ। ਸਹੀ ਕਿਸਮ ਨਾਲ ਜਿਹੜਾ ਮੰਤਰ ਜਾਪ ਹੈ, ਜਿਵੇਂ ਅਸੀਂ ਕਹਿੰਦੇ ਹਾਂ ਕੋਈ ਚੀਜ਼ ਸੁਰ 'ਚ ਕਰ ਲਈ ਹੈ ਔਰ ਉਹ ਮਿਊਜ਼ਿਕ ਸਾਨੂੰ ਬੜਾ ਅੱਛਾ, ਬੜਾ ਵਧੀਆ ਲੱਗਦਾ। ਜਦੋਂ ਕੋਈ ਸੁਰ 'ਚ ਨਹੀਂ ਹੈ, ਉਹ ਮਿਊਜ਼ਿਕ ਸਾਨੂੰ ਬੜਾ ਤੰਗ ਕਰਦਾ, ਬੜਾ ਬੇ ਸੁਰਾ ਹੁੰਦਾ ਔਰ ਬੜਾ ਜ਼ਿਆਦਾ ਅਕਾਊ ਹੁੰਦਾ, ਖਪਾਊ ਹੁੰਦਾ। ਔਰ ਜਿਹੜਾ ਸੁਰ ਨਾਲ ਸੰਬੰਧਿਤ ਹੁੰਦਾ, ਉਹ ਸਾਨੂੰ ਟਿਕਾ ਦਿੰਦਾ, ਸ਼ਾਂਤੀ ਦਿੰਦਾ, ਉਹਦੇ ਨਾਲ ਸਾਨੂੰ ਬੜਾ ਅੱਛਾ ਫੀਲ ਹੁੰਦਾ। ਐਸੇ ਤਰ੍ਹਾਂ ਜਿਹੜੇ ਮੰਤਰ ਹੈ, ਜਿਹੜੇ ਸ਼ਬਦ ਹੈ, ਉਹ ਇਨਸਾਨੀ ਸਰੀਰ ਵਾਸਤੇ ਬੜੇ ਸੁਰ ਕਰੇ ਹੋਏ ਹੈ ਔਰ ਇਹਨਾਂ ਦੀਆਂ ਚਾਰ ਅਵਸਥਾਵਾਂ ਨੇ। ਉਹ 'ਤੇ ਹੁਣ ਅਸੀਂ ਅਲੱਗ-ਅਲੱਗ ਕਰਕੇ ਗੱਲ ਕਰ ਲੈਂਦੇ ਹਾਂ। ਸਾਡੀ ਪੁਰਾਤਨ ਜਿਹੜੀ ਖੋਜ ਹੈ, ਕੁਝ ਇੱਕ ਇੱਕ ਅਸੀਂ ਪੁਰਾਤਨ ਖੋਜ ਲਵਾਂਗੇ ਔਰ ਅੱਜ ਦਾ ਵਿਗਿਆਨ ਉਹਦੇ ਬਾਰੇ ਕੀ ਕਹਿੰਦਾ, ਇਸ ਢੰਗ ਨਾਲ ਅਸੀਂ ਇਹਨੂੰ ਸਮਝਣ ਦੀ ਕੋਸ਼ਿਸ਼ ਕਰਾਂਗੇ। ਮੰਤਰ ਵਿਗਿਆਨ 'ਤੇ ਜਿਹੜਾ ਪਹਿਲਾ ਪੜਾਅ ਹੈ ਇਹਦਾ, ਜਿਹੜੀ ਪਹਿਲੀ ਚੀਜ਼ ਹੈ ਸਾਨੂੰ ਸਮਝ ਆਉਂਦੀ ਹੈ, ਉਹ ਹੈ ਵੀ ਜ਼ੁਬਾਨ ਨਾਲ ਬੋਲਣਾ। ਜ਼ੁਬਾਨ ਨਾਲ ਜਿਹੜਾ ਬੋਲਣਾ ਹੈ, ਜਿਹੜੀ ਧੁਨੀ ਹੈ, ਉਹ ਕਿੰਨਾ ਕੁ ਅਸਰ ਰੱਖਦੀ ਹੈ। ਜੇ ਅਸੀਂ ਪੁਰਾਤਨ ਆਪਣੇ ਧਾਰਮਿਕ ਪੁਰਾਤਨ ਸਾਡੇ ਇਤਿਹਾਸ 'ਤੇ ਨਿਗਾਹ ਮਾਰਦੇ ਹਾਂ ਤੇ ਮਹਾਰਿਸ਼ੀ ਪਤੰਜਲੀ ਜੀ ਦੀ ਇੱਕ ਖੋਜ ਕਹਿੰਦੀ ਹੈ, ਕਾਲੇ ਰੰਗ ਦਾ ਭੂੰਡ ਹੈ ਜਿਹੜਾ, ਉਹ ਮੱਖੀ ਦੇ ਇੱਕ ਬੱਚੇ ਨੂੰ ਚੱਕ ਕੇ ਲਿਆਂਦਾ, ਉਹਨੂੰ ਰੱਖਦਾ ਔਰ ਉਹਦੇ ਉੱਪਰ ਹੌਲੀ ਹੌਲੀ ਉਹ ਮਿੱਟੀ ਦਾ ਇੱਕ ਉਹਨੇ ਘਰ ਬਣਾਇਆ ਹੁੰਦਾ ਔਰ ਉਹਨੂੰ ਉਸ ਘਰ ਦੇ ਅੰਦਰ ਬੰਦ ਕਰ ਦਿੰਦਾ। ਫਿਰ 24 ਘੰਟੇ 'ਚ ਜਿੰਨਾ ਵੀ ਵੱਧ ਤੋਂ ਵੱਧ ਉਹਦੇ ਕੋਲ ਸਮਾਂ ਹੁੰਦਾ, ਉਹ ਉਹਦੇ ਦੁਆਲੇ ਸਿਰਫ ਆਵਾਜ਼ ਕਰਦਾ ਔਰ ਉਸ ਆਵਾਜ਼ ਨਾਲ ਉਹ ਬਿਲਕੁਲ ਉਹਦੇ ਵਰਗਾ ਹੋ ਜਾਂਦਾ, ਚੇਂਜ ਹੋ ਜਾਂਦਾ, ਉਹਦਾ ਜਨਮ ਨਹੀਂ ਹੁੰਦਾ। ਇਹ ਚੀਜ਼ ਦੱਸਦੀ ਹੈ ਵੀ ਧੁਨੀ ਦਾ ਜਿਹੜਾ ਵਿਗਿਆਨ ਹੈ ਉਹ ਬੜੀ ਪਾਵਰ ਰੱਖਦਾ। ਬੜੀਆਂ ਐਸੀਆਂ ਖੋਜਾਂ ਨੇ ਜਿਨ੍ਹਾਂ 'ਤੇ ਗੱਲ ਹੋ ਸਕਦੀ ਹੈ ਵਿਸਥਾਰ ਨਾਲ, ਉਹ ਹਰ ਸਰੀਰ ਨੂੰ ਲੈ ਕੇ ਅਲੱਗ-ਅਲੱਗ ਤਰੀਕੇ ਨਾਲ ਹੋ ਸਕਦੀ ਹੈ, ਸਮਝਾਇਆ ਜਾ ਸਕਦਾ ਜੇ ਲੋੜ ਪੈਂਦੀ ਹੈ। ਤੇ ਅੱਜ ਦਾ ਵਿਗਿਆਨ ਇਹਦੇ ਬਾਰੇ ਕੀ ਕਹਿੰਦਾ? ਉਹ ਅਫਰਮੇਸ਼ਨਸ 'ਤੇ ਜ਼ੋਰ ਲਾਉਂਦਾ, ਕਿਸੇ ਪੋਜ਼ੀਟਿਵ ਚੀਜ਼ ਨੂੰ ਤੁਸੀਂ ਬੋਲੋ, ਕਿਸੇ ਅੱਛੀ ਚੀਜ਼ ਨੂੰ ਤੁਸੀਂ ਬੋਲੋ ਔਰ ਜੋ ਤੁਹਾਨੂੰ ਚਾਹੀਦਾ ਉਹਦੇ ਬਾਰੇ ਬੋਲੋ, ਉਹ ਤੁਹਾਨੂੰ ਮਿਲੇਗਾ। ਮਨੋਵਿਗਿਆਨ ਇਹਨੂੰ ਮਾਨਤਾ ਦਿੰਦਾ, ਇਸ ਕਰਕੇ ਇਹਦਾ ਮਤਲਬ ਬਹੁਤ ਜ਼ਿਆਦਾ ਬੋਲਬਾਲਾ ਹੈ। ਇਹ ਮੰਤਰ ਉਚਾਰਨ ਦੀ ਪਹਿਲੀ ਜਿਹੜੀ ਸਟੇਜ ਹੈ ਜਿੱਥੇ ਅਸੀਂ ਗੱਲ ਕਰ ਰਹੇ ਹਾਂ। ਪੁਰਾਤਨ ਇਤਿਹਾਸ ਦੀ ਗੱਲ ਕਰੀਏ ਤਾਂ ਮਹਰਸ਼ੀ ਪਤੰਜਲੀ ਜੀ ਉਹਦੇ ਬਾਰੇ ਐਡੀ ਵੱਡੀ ਖੋਜ ਕਰ ਗਏ। ਹੋਰ ਵੀ ਬੜੀਆਂ ਖੋਜਾਂ ਧਰਮਾਂ ਕੋਲ ਪਈਆਂ ਨੇ ਇਹਦੇ ਬਾਰੇ ਗੱਲ ਕਰਨ ਵਾਸਤੇ। ਅੱਜ ਦੇ ਵਿਗਿਆਨ ਦੀ ਗੱਲ ਕਰਦੇ ਹਾਂ ਤੇ ਅਫਰਮੇਸ਼ਨਸ ਦੀ, ਪੋਜ਼ੀਟਿਵ ਸ਼ਬਦ ਬੋਲੋ, ਜਿੰਨਾ ਜ਼ਿਆਦਾ ਤੁਸੀਂ ਪੋਜ਼ੀਟਿਵ ਬੋਲੋਗੇ ਉਨਾ ਜ਼ਿਆਦਾ ਤੁਸੀਂ ਪੋਜ਼ੀਟਿਵ ਹੋ ਜਾਓਗੇ, ਤੁਹਾਡੀ ਜ਼ਿੰਦਗੀ ਜਿਹੜੀ ਲੈਅਬੱਧ ਹੋ ਜਾਏਗੀ, ਮਤਲਬ ਅੱਛੇ ਅਨੁਭਵ ਵੱਲ ਮੁੜਿਆ ਜਾ ਸਕਦਾ। ਔਰ ਇਹੀ ਜਾਪ ਜੇ ਤੁਹਾਡਾ ਆਊਟ ਚੱਲ ਰਿਹਾ, ਕਿਸੇ ਗਲਤ ਚੀਜ਼ 'ਚ ਤੁਹਾਨੂੰ ਰਸ ਆ ਰਿਹਾ ਔਰ ਤੁਸੀਂ ਉਹਨੂੰ ਜਾਪ ਕਰ ਰਹੇ ਹੋ, ਤੇ ਇਹ ਨਹੀਂ ਕਿਹਾ ਜਾ ਸਕਦਾ ਵੀ ਉਹਦਾ ਰਿਜ਼ਲਟ ਨਹੀਂ ਆਉਣਾ। ਪਰਮਾਤਮਾ ਤੁਹਾਡੇ ਅੰਦਰ ਬੈਠਾ ਹੈ। ਮਹਾਰਾਜ ਕਹਿੰਦੇ ਆ ਵੀ ਲੇਖ ਮਿਟਾਏ ਨਹੀਂ ਜਾ ਸਕਦੇ। ਉਹਦਾ ਮਤਲਬ ਹੈ ਜਿਹੜਾ ਕਰਮ ਤੁਸੀਂ ਕਰ ਲਿਆ, ਉਹ ਤੁਹਾਨੂੰ ਭੋਗਣਾ ਪੈਣਾ। ਉਹਨੂੰ ਭੋਗੇ ਬਿਨਾਂ ਚੇਤਨਾ ਦਾ ਛੁਟਕਾਰਾ ਨਹੀਂ ਹੋ ਸਕਦਾ। ਚੇਤਨਾ ਦਾ ਜਿਹੜਾ ਸਤਰ ਉੱਪਰ ਜਾਂ ਨੀਚੇ ਹੋਣਾ, ਉਹਦੇ ਵਿੱਚ ਅਨੁਭਵ ਸਭ ਤੋਂ ਵੱਡਾ ਜਿਹੜਾ ਰੋਲ ਹੈ ਉਹ ਅਦਾ ਕਰਦੇ ਆ। ਔਰ ਉਹਦੇ ਵਾਸਤੇ ਜਿਹੜੀ ਸਭ ਤੋਂ ਵੱਡੀ ਚੀਜ਼ ਹੈ ਉਹ ਹੈ ਗਾਈਡੈਂਸ, ਉਹ ਹੈ ਚੀਜ਼ਾਂ ਨੂੰ ਸਮਝਣਾ। ਬੜਾ ਵੱਡਾ ਵਿਸ਼ਾ ਹੈ ਔਰ ਇਹਦੇ 'ਤੇ ਛੋਟੇ ਛੋਟੇ ਸਟੈਪ 'ਚ ਅਸੀਂ ਕੋਸ਼ਿਸ਼ ਕਰ ਰਹੇ ਹਾਂ, ਮਤਲਬ ਛੋਟੀਆਂ ਛੋਟੀਆਂ ਥੋੜ੍ਹੇ ਥੋੜ੍ਹੇ ਕੈਂਪ 3-3 ਦਿਨਾਂ ਦੇ, ਉਹਦੇ ਨਾਲ ਚੀਜ਼ਾਂ ਨੂੰ ਬੜੀ ਆਸਾਨੀ ਨਾਲ ਛੋਟਾ ਛੋਟਾ ਕਰਕੇ ਸਮਝਾਇਆ ਜਾ ਸਕੇ। ਔਰ ਆਫਲਾਈਨ ਆਨਲਾਈਨ ਅਸੀਂ ਦੋਨੋਂ ਤਰ੍ਹਾਂ ਇਹਨੂੰ ਕਰ ਰਹੇ ਹਾਂ। ਦੂਸਰੀ ਜੇ ਮੰਤਰ ਦੀ ਅਵਸਥਾ ਦੀ ਅਸੀਂ ਗੱਲ ਕਰਦੇ ਹਾਂ ਤੇ ਉਹਨੂੰ ਕਹਿੰਦੇ ਆ ਮੱਧਿਮਾ, ਮਤਲਬ ਜ਼ੁਬਾਨ ਨਹੀਂ ਹਿਲਾਣੀ ਔਰ ਮਨ ਨਾਲ ਬੋਲਣਾ, ਜਾਪ। ਇਹਦੇ ਤੇ ਜੇ ਅਸੀਂ ਪੁਰਾਤਨ ਗੱਲ ਇਤਿਹਾਸ ਦੀ ਗੱਲ ਕਰਦੇ ਹਾਂ ਤੇ ਸਾਡੇ ਕੋਲ ਬੜੀਆਂ ਜ਼ਿਆਦੀਆਂ ਉਦਾਹਰਣਾਂ ਨੇ। ਚਾਹੇ ਤੁਸੀਂ ਕੋਈ ਜਪ ਕੀਤਾ ਨਹੀਂ ਕੀਤਾ, ਤੁਸੀਂ ਕਿਸ ਕੰਡੀਸ਼ਨ 'ਚ ਜੀਂਦੇ ਹੋ, ਇਹਦੇ ਨਾਲ ਕੋਈ ਫਰਕ ਨਹੀਂ ਪੈਂਦਾ। ਇੱਕ ਗ੍ਰੈਸਲੀਨ ਲੈ ਕੇ ਤੁਸੀਂ ਇਹਦੇ ਪ੍ਰਯੋਗ ਵਾਸਤੇ ਇੱਕ ਗ੍ਰੈਸਲੀਨ ਦੀ ਲੋੜ ਪਏਗੀ ਔਰ ਇੱਕ ਧਾਗਾ ਜਾਂ ਛੋਟਾ ਜਿਹਾ ਖੰਭ ਕੋਈ, ਦੋ ਚੀਜ਼ਾਂ ਦੀ ਤੁਹਾਨੂੰ ਲੋੜ ਹੋਏਗੀ ਔਰ ਤੁਸੀਂ ਇਸ ਤਾਕਤ ਨੂੰ ਖੁਦ ਦੇਖ ਸਕਦੇ ਹੋ। ਗ੍ਰੈਸਲੀਨ ਨੂੰ ਤੁਸੀਂ ਕਿਸੇ ਕੱਚ ਦੇ ਕਿਸੇ ਛੋਟੇ ਜਿਹੇ ਬਰਤਨ 'ਚ ਪਾ ਲੈਣਾ ਔਰ ਉਹਦੇ ਉੱਪਰ ਉਹ ਧਾਗੇ ਦਾ ਟੁਕੜਾ ਸੁੱਟ ਦੇਣਾ ਔਰ ਤੁਸੀਂ ਉਹਨੂੰ ਦੇਖਦੇ ਹੋਏ ਪੂਰਾ ਮਨ ਟਿਕਾ ਕੇ ਉਹਨੂੰ ਸਿਰਫ ਨਿਰਦੇਸ਼ ਦੇਣਾ, ਸੱਜੇ ਖੱਬੇ, ਜਿੱਧਰ ਦਾ ਤੁਸੀਂ ਉਹਨੂੰ ਨਿਰਦੇਸ਼ ਦਿਓਗੇ ਧਾਗਾ ਉਸ ਸਾਈਡ ਨੂੰ ਜਾਏਗਾ। ਮੱਧਿਮਾ ਜਿਹੜੇ ਉਹ ਸੁਰ ਕੀਤੇ ਹੋਏ ਮੰਤਰ ਨੇ, ਉਹ ਸਾਨੂੰ ਇਹ ਵਿਸ਼ਾਲ ਕਾਇਨਾਤ ਨਾਲ ਬੜੇ ਡੂੰਘੇ ਅਹਿਸਾਸਾਂ ਨਾਲ ਜੋੜ ਸਕਦੇ ਹਾਂ। ਇਹ ਤਾਕਤ ਸਾਨੂੰ ਇਹ ਦੱਸਦੀ ਹੈ ਪ੍ਰੈਜ਼ੈਂਟ ਵੀ ਕੰਮ ਕਰ ਰਹੀ ਹੈ, ਕਿਉਂਕਿ ਤੁਸੀਂ ਇੱਕ ਜਾਨਵਰਾਂ ਵਰਗੀ ਸੋਚ ਨਾਲ ਜੁੜੇ ਹੋਏ ਹੋ ਤੇ ਫਿਰ ਤੁਸੀਂ ਉੱਦਾਂ ਦੇ ਹੋ ਜਾਣਾ, ਕਿਉਂਕਿ ਉਹਦੀ ਅੱਤ ਤੇ ਉਹੀ ਹੈ, ਉਹਦੀ ਸੰਭਾਵਨਾ ਉਹੀ ਹੈ। ਤੁਹਾਨੂੰ ਉਨਾ ਵਿਸ਼ਾਲ ਹੋਣਾ ਪਏਗਾ। ਦੂਸਰੀ ਇਹ ਅਵਸਥਾ ਹੈ, ਇਹਦੇ ਵਾਸਤੇ ਵੀ ਅਸੀਂ ਤਰਾਟਕ ਦੇ ਕੁਝ ਛੋਟੇ ਛੋਟੇ ਇੱਕ ਦੋ ਪ੍ਰਯੋਗ ਕਰਾਵਾਂਗੇ, ਇਹ ਕਿਸ ਤਰ੍ਹਾਂ ਹੁੰਦਾ, ਕਿਉਂਕਿ ਜਦੋਂ ਇਹਨੂੰ ਮੰਤਰ ਜਾਪ ਦੇ ਨਾਲ ਤੁਸੀਂ ਤਰਾਟਕ ਨੂੰ ਕਰਦੇ ਹੋ ਤੇ ਬੜੇ ਅੱਛੇ ਔਰ ਬੜੇ ਪਾਵਰਫੁੱਲ ਰਿਜ਼ਲਟ ਦਿੰਦੀ ਹੈ ਮੱਧਿਮਾ ਤੁਹਾਨੂੰ ਬਦਲਣ ਵਾਸਤੇ। ਪਰ ਜੇ ਤੁਹਾਡੇ ਰਸ, ਤੁਹਾਡੇ ਟੇਸਟ ਪਹਿਲਾਂ ਬਹੁਤ ਜ਼ਿਆਦਾ ਖਰਾਬ ਹੈ ਔਰ ਤੁਸੀਂ ਜਾਪ ਕਰ ਰਹੇ ਹੋ ਪੂਰੀ ਇਕਾਗਰਤਾ ਨਾਲ, ਤਰਾਟਕ ਦੇ ਨਾਲ ਤੁਹਾਨੂੰ ਮੰਤਰ ਦੇ ਦਿੱਤੇ ਜਾਣ, ਤੇ ਤੁਸੀਂ ਉਸ ਚੀਜ਼ ਨੂੰ ਹੋਰ ਜ਼ਿਆਦਾ ਵਧਾ ਲਓਗੇ, ਉਹ ਚੀਜ਼ ਹੋਰ ਜ਼ਿਆਦਾ ਨੁਕਸਾਨਦੇਹ ਹੋ ਜਾਏਗੀ। ਅੱਜ ਹਾਲਾਤ ਕੁਝ ਹੋਰ ਤਰ੍ਹਾਂ ਦੇ ਆ। ਅੱਜ ਇਨਸਾਨ ਚੀਜ਼ਾਂ ਨੂੰ ਸਮਝਦਾ, ਫਿਰ ਉਹਦਾ ਟੇਸਟ ਬਣਦਾ, ਔਰ ਜਦੋਂ ਉਹਦਾ ਟੇਸਟ ਬਣਦਾ ਫਿਰ ਹੀ ਉਹਦੇ ਵੱਲ ਅੱਗੇ ਵੱਧਦਾ। ਆਹੀ ਵਜ੍ਹਾ ਵੀ ਜਦੋਂ ਮਨੋਵਿਗਿਆਨ ਕਹਿੰਦਾ ਅਫਰਮੇਸ਼ਨਸ, ਲਾਅ ਆਫ ਅਟਰੈਕਸ਼ਨ, ਉਹ ਦੂਸਰੀ ਅਸੀਂ ਅਵਸਥਾ ਕਹਿ ਸਕਦੇ ਹਾਂ ਮੱਧਿਮਾ, ਜਿਹੜੀ ਲਾਅ ਆਫ ਅਟਰੈਕਸ਼ਨ, ਅਸੀਂ ਸਿਰਫ ਸੋਚਦੇ ਹਾਂ ਉਹਦੇ ਬਾਰੇ, ਅਸੀਂ ਸਿਰਫ ਮਨ ਦੇ ਅੰਦਰ ਉਹ ਚਿੱਤਰ ਬਣਾਉਂਦੇ ਹਾਂ ਔਰ ਉਹ ਸਭ ਵਾਪਰ ਜਾਂਦਾ। ਉਹ ਛੋਟੇ ਜਿਹੇ ਪ੍ਰਯੋਗ ਦੀ ਗੱਲ ਕੀਤੀ। ਇਸ ਤਰ੍ਹਾਂ ਦੇ ਤਰਾਟਕ ਦੇ ਉੱਪਰ ਬੜੀ ਤਰ੍ਹਾਂ ਦੇ ਪ੍ਰਯੋਗ ਨੇ ਜਿਹੜੇ ਕਰੇ ਜਾ ਸਕਦੇ ਨੇ, ਪਰ ਉਹਦੇ ਵਾਸਤੇ ਕੁਝ ਲੇਵਲ ਬਣਾਉਣੇ ਪੈਣਗੇ, ਉਹ ਹਰ ਬੰਦੇ ਨਾਲ ਨਹੀਂ ਕਰੇ ਜਾ ਸਕਦੇ। ਦੇ ਜੀਵਨ ਨੂੰ ਲੈ ਕੇ ਜਿਹੜੀਆਂ ਉਹ ਰਹੱਸਮਈ ਖੋਜਾਂ ਹੋਈਆਂ ਨੇ, ਜਿਨ੍ਹਾਂ ਨਾਲ ਉਹ ਮੰਤਰ ਬਣੇ ਨੇ, ਜਿਨ੍ਹਾਂ ਨੇ ਉਹ ਰਿਜ਼ਲਟ ਦੇਖੇ ਨੇ, ਜਿਨ੍ਹਾਂ ਨੇ ਉਸ ਉੱਚੀ ਅਵਸਥਾ 'ਚ ਜਾ ਕੇ ਉਹਨਾਂ ਦਾ ਨਿਰਮਾਣ ਕਰਿਆ, ਤੇ ਉਹ ਇੰਨੀ ਆਸਾਨੀ ਨਾਲ ਹਾਸਲ ਨਹੀਂ ਹੁੰਦੇ। ਦੀ ਸ਼ਕਤੀ, ਉਹ ਮੰਤਰ ਦੀ ਤੀਸਰੀ ਅਵਸਥਾ, ਤੁਸੀਂ ਇਨਸਾਨ ਹੋ, 100% ਤੁਹਾਡੇ ਤੇ ਕੰਮ ਕਰ ਰਹੀ ਹੈ, ਬਸ ਸਿਰਫ ਉਹਨਾਂ ਦੀਆਂ ਦਿਸ਼ਾਵਾਂ ਨੂੰ ਸਹੀ ਕਰ ਲੈਣ ਦੀ ਲੋੜ ਹੈ। ਇੱਕ ਅੱਛੇ ਮਾਸਟਰ ਦੀ, ਇੱਕ ਅੱਛੇ ਕੋਚ ਦੀ ਲੋੜ ਹੈ। ਹੁਣ ਮੈਨੂੰ ਲੱਗਦਾ ਵੀਡੀਓ ਲੰਬੀ ਹੋ ਜਾਏਗੀ। ਚੌਥੀ ਅਵਸਥਾ ਤੇ ਪਰਾ ਤੇ, ਯਾਨੀ ਜੋ ਅਸੀਂ ਅੰਦਰ ਦਬਾ ਲੈਂਦੇ ਹਾਂ, ਉਹ ਕਿਸ ਤਰ੍ਹਾਂ ਦਾ ਰਿਜ਼ਲਟ ਦਿੰਦਾ ਔਰ ਇਹਦੇ ਬਾਰੇ ਸਾਡਾ ਪੁਰਾਤਨ ਇਤਿਹਾਸ ਕੀ ਕਹਿੰਦਾ, ਅੱਜ ਦਾ ਵਿਗਿਆਨ ਇਹਦੇ ਬਾਰੇ ਕੀ ਕਹਿੰਦਾ, ਇਨਸਾਨ ਕਿੱਥੇ ਕਿੱਥੇ ਇਹਦੇ ਨਾਲ ਸੰਬੰਧਿਤ ਹੈ, ਇਹ ਸਾਰੀ ਗੱਲਬਾਤ ਅਸੀਂ ਅਗਲੀ ਵੀਡੀਓ 'ਚ ਕਰਾਂਗੇ।